ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab news। ਅੱਜ ਮੈਂ ਪਹੁੰਚਿਆ ਹੈਗਾ ਪਿੰਡ ਗਾਜੀਸਲਾਰ, ਜੋ ਕਿ ਸਮਾਣੇ ਤੋਂ 6-7 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਹੈ। ਇਸ ਤੇ ਬੇਟੇ ਨੂੰ ਜਿਹੜੀ 2.5 ਕਰੋੜ ਦਾ ਇੱਕ ਬੰਪਰ ਨਿਕਲਿਆ ਸੀ ਨਵੇਂ ਸਾਲ ਦਾ, ਅੱਜ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹਨਾਂ ਦਾ ਬੇਟਾ ਤਾਂ ਸਾਨੂੰ ਮਿਲਿਆ ਨਹੀਂ, ਪਰ ਇਹਨਾਂ ਨਾਲ ਅਸੀਂ ਗੱਲ ਕਰਦੇ ਵੀ ਜਿੱਦਣ ਤੁਹਾਨੂੰ ਬੰਪਰ ਨਿਕਲਿਆ ਉਹ ਕੀ ਮਹਿਸੂਸ। ਬਾਬਾ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਕੀ ਨਾਮ ਹੈਗਾ ਜੀ?
ਮੇਰਾ ਨਾਮ ਜੀ ਬਾਬਾ ਜੀ ਇਰਮਾਲ ਚੰਦ ਹੈ। ਰਮਾਲ ਚੰਦ ਹੈ।
ਹਾਂਜੀ ਹਾਂਜੀ।
ਇਹਨੇ ਪਹਿਲੇ ਪੇਪਰ ਨਿਕਲਿਆ ਸੀ।
ਹਾਂਜੀ।
ਘਰ ਆਏ ਸੀ।
ਅੱਛਾ।
ਘਰ ਆਏ ਸੀ ਸਾਡੇ।
ਥੋੜ੍ਹਾ ਉੱਚਾ।
ਸਾਨੂੰ ਸੁਨੇਹਾ ਲਾ ਕੇ ਗਿਆ ਸੀ।
ਹੂੰ।
ਮਤਲਬ ਸੁਨੇਹਾ ਲਾ ਕੇ ਗਿਆ ਸੀ ਅਸੀਂ ਤੁਹਾਡੀ ਲੈਟਰੀ ਨਿਕਲ ਗਈ 2.5 ਕਰੋੜ।
ਹੂੰ।
ਉਹ ਵੀ ਫਿਰ ਪੱਤਰਕਾਰ ਸਾਰੇ ਆ ਕੇ ਫੋਟੋ ਫਾਟੋਆਂ ਬਣਾਈਆਂ, ਪਟਿਆਲੇ ਚੰਡੀਗੜ੍ਹ ਤੱਕ ਲੈ ਗਏ ਕਰਕੇ ਜੋ ਕਾਰਵਾਈ ਸਾਰੀ ਕੀਤੀ।
ਬਾਬਾ ਜੀ, ਤੁਸੀਂ ਕੀ ਮਹਿਸੂਸ ਕੀਤਾ ਜਦੋਂ ਤੁਹਾਨੂੰ 2.5 ਕਰੋੜ ਦਾ ਇਨਾਮ ਨਿਕਲਿਆ ਤੁਹਾਡੇ ਬੇਟੇ ਨੂੰ?
ਸਾਡੇ ਮਹਿਸੂਸ ਸੀ ਪਹਿਲੇ ਨੰਬਰ 'ਤੇ ਸਾਡੇ ਕਰੋ ਮਤਲਬ 2.5 ਕਰੋੜ ਦਾ ਨਿਕਲੇ ਨੇ।
ਹੂੰ।
ਅਸੀਂ ਪਹਿਲੇ ਨੰਬਰ ਸੋਚਿਆ ਵੀ ਜੋ ਸਾਤੋਂ ਬਾਬੇ ਗਾਜੀਸਲਾਰ ਦਾ ਬਣੇਗਾ ਪਹਿਲੋਂ ਉਹਦਾ ਕਰਾਂਗੇ, ਬਾਅਦ 'ਚ ਜੋ ਵੀ ਮਤਲਬ ਸਾਡੇ ਬੱਚੇ ਨੇ, ਪੋਤਰੇ ਨੇ, ਜੋ ਵੀ ਉਹਨਾਂ ਦੇ ਵਾਸਤੇ ਬਣਾਵਾਂਗੇ।
ਅੱਛਾ ਜੀ। ਬਾਬਾ ਜੀ, ਇੱਕ ਸੁਣਨ 'ਚ ਹੀ ਆਇਆ ਹੈਗਾ ਵੀ ਨਿਕਲਿਆ ਤੁਹਾਡੇ ਬੇਟੇ ਨੂੰ ਹੈ, ਪਰ ਉਹ 'ਚ ਦੋ ਹਿੱਸੇਦਾਰ ਨੇ, ਉਹਨੂੰ ਦੂਜੇ ਨੂੰ ਬਰਾਬਰ ਦਾ ਹਿੱਸਾ ਮਿਲੂਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨੂੰ ਬਰਾਬਰ ਦਾ ਹਿੱਸਾ ਮਿਲੇਗਾ।
ਅੱਛਾ ਜੀ। ਹਾਂਜੀ। ਹੁਣ ਸਰਕਾਰ ਵੱਲੋਂ ਤੁਹਾਨੂੰ ਟੋਟਲ ਕਿੰਨਾ ਪੈਸਾ ਮਿਲਿਆ ਹੈਗਾ ਬਾਈ?
ਸਰਕਾਰ ਕਨੀ ਸਾਨੂੰ ਜੀ 1.5 ਕਰੋੜ ਰੁਪਈਆ, ਮਤਲਬ 2.5 ਕਰੋੜ ਨਿਕਲਿਆ ਸੀ, 1.5 ਕਰੋੜ ਸਾਨੂੰ।
ਤੇ ਇਸ ਪੈਸੇ ਦਾ ਹੁਣ ਤੁਸੀਂ ਕੀ ਇਸਤੇਮਾਲ ਕਰੋਗੇ?
ਇਸ ਪਾਸੇ ਦਾ ਦੇਖੋ ਜੀ ਮਹਾਰਾਜ ਜੀ, ਤੇ ਪਹਿਲੇ ਹੀ ਬਾਬੇ ਦਾ ਕਰਕੇ ਫੇਰ ਵੀ ਅਸੀਂ ਜੋ ਕਰਾਂਗੇ, ਜੋ ਬਣੇਗਾ, ਕੋਈ ਜਗ੍ਹਾ ਪਾਲਾਂਗੇ ਜਾਂ ਕੋਈ ਘਰ ਬਣਾ ਲਾਂਗੇ, ਕੁਝ ਨਾ ਕੁਝ ਕਰਾਂਗੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਜੇ ਕੋਈ ਪੈਸਾ ਬਚ ਗਿਆ, ਧੀਆਂ ਨੇ ਚੱਲਣੇ ਕਰਨ ਕੁਰਨ ਤੇ ਲੱਗ ਜਾਣਗੇ, ਕੰਮ ਆ ਜਾਣਗੇ, ਇਹ ਸੋਚਾਂਗੇ ਹੋਰ।
ਇਹ ਸੀ ਸਾਡੇ ਨਾਲ ਅਰਮਾਲ ਚੰਦ ਜੀ, ਇਹਨਾਂ ਦੇ ਬੇਟੇ ਨੂੰ ਜਿਹੜੀ 2.5 ਕਰੋੜ ਦਾ ਬੰਪਰ ਨਿਕਲਿਆ ਸੀ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਕਦੇ ਜ਼ਿੰਦਗੀ 'ਚ ਸਾਡੇ ਇਸ ਤਰ੍ਹਾਂ ਦੀਆਂ ਖੁਸ਼ੀਆਂ ਆਉਣਗੀਆਂ। ਤਾਂ ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦਾ ਕਿ ਇਸ ਪੈਸੇ ਦਾ ਤੁਸੀਂ ਸਹੀ ਇਸਤੇਮਾਲ ਕਰਿਓ, ਤਾਂ ਕਿ ਸਹੀ ਇਸਤੇਮਾਲ ਹੋਣ 'ਤੇ ਜੋ ਸਹੀ ਜਗ੍ਹਾ ਲੱਗ ਸਕੇ, ਇਸ ਦਾ ਤੁਸੀਂ ਸਹੀ ਇਸਤੇਮਾਲ ਜ਼ਰੂਰ ਕਰਨਾ। ਧੰਨਵਾਦ।